ਅੱਜ ਥਾਣਾ ਦਾਖਾ ਦੇ ਏਰੀਏ ਦੇ ਵਿੱਚ ਵਾਰਡ ਨੰਬਰ 9 ਦੇ ਵਿੱਚ ਅਸੀਂ ਇੱਕ ਈਓ ਸਾਹਿਬ ਵੱਲੋਂ, ਈਓ ਨਗਰ ਕੌਂਸਲ ਦਾਖਾ ਵੱਲੋਂ ਜਿਹੜੀ ਇੱਕ ਕੰਪਲੇਂਟ ਸੀਗੀ, ਉਹਦੇ ਰਿਗਾਰਡਿੰਗ ਆਏ ਹਾਂ, ਜਿਹਦੇ ਵਿੱਚ ਇਹਨਾਂ ਨੇ ਵਾਰਡ ਨੰਬਰ 9 ਦੇ ਵਿੱਚ ਇੱਕ ਘਰ ਸੀਗਾ, ਉਹਦੇ 'ਚ ਇਲੀਗਲੀ ਕੰਸਟਰਕਟਡ ਸੀਗਾ, ਵਿਦਆਊਟ ਐਨੀ ਪ੍ਰੋਪਰ ਨਕਸ਼ਾ ਸੀਗਾ, ਤੇ ਉਹਨਾਂ ਨੇ after following the due procedure of law ਜਿਹੜਾ ਇਹਨਾਂ ਨੇ ਨੋਟਿਸਸ ਸੈਂਡ ਕੀਤੇ, ਜਿਹੜਾ ਇਹਨਾਂ ਦੇ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਗਿਆ, ਜਿਹਦੇ ਕਰਕੇ ਅੱਜ ਡੀਸੀ ਸਾਹਿਬ ਦੇ ਹੁਕਮਾਂ ਰਾਹੀਂ, ਪੁਲਿਸ ਪ੍ਰੋਟੈਕਸ਼ਨ ਰਾਹੀਂ ਅਸੀਂ ਇੱਥੇ ਆਏ ਹਾਂ। ਐਂਡ ਨਾਲ ਹੀ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਇੱਥੇ ਜਿਹੜੀ ਐਨਕਰੋਚਮੈਂਟ ਹੈਗੀ ਹੈ, ਉਹਦੇ ਵਿੱਚ ਜਿਹੜਾ ਇਸ ਮੁੰਡਾ ਸੀਗਾ, ਇਹਦੇ ਵਿੱਚ ਰਾਹੁਲ ਉਰਫ ਘੋਗਾ ਹੈਗਾ, ਇਹਦੇ ਤੇ ਪੁਰਾਣੇ ਐਨਡੀਪੀਐਸ ਦੇ ਪਰਚੇ ਵੀ ਹੈਗੇ ਨੇ। ਤੇ ਅੱਜ ਜਿਹੜੀ ਐਨਕਰੋਚਮੈਂਟ ਇਹ ਡਰਾਈਵ ਹੈਗੀ ਹੈ, ਇਹ ਸਮੇਤ DSP sub division Dakha, SHO Dakha, EO ਸਾਹਿਬ ਤੇ ਆਪਣੇ ਡਿਊਟੀ ਮੈਜਿਸਟ੍ਰੇਟ ਨਾਇਬ ਤਹਿਸੀਲਦਾਰ ਨੇ, ਉਹਨਾਂ ਦੇ ਨਾਲ ਅਸੀਂ ਮਿਲ ਕੇ ਇੱਥੇ ਆਏ ਹਾਂ।
ਸਰ, ਇਸੇ ਘਰ ਤੇ ਕਾਰਵਾਈ ਹੋਏਗੀ ਜਾਂ ਬਾਕੀ ਕੰਟੀਨਿਊ ਚੱਲੇਗੀ, ਹੋਰਾਂ ਦੀ ਵੀ ਇਸ ਤਰ੍ਹਾਂ ਕਾਰਵਾਈ ਹੋਵੇਗੀ?
ਰਿਗਾਰਡਿੰਗ ਇਲੀਗਲ ਐਨਕਰੋਚਮੈਂਟ, ਇਹ ਤਾਂ ਦੇਖੋ ਜੀ ਨਗਰ ਕੌਂਸਲ ਦਾ ਪਰਵਿਊ ਹੈ, ਤੇ ਜਿੱਥੇ ਜਿੱਥੇ ਸਾਨੂੰ ਡੀਸੀ ਸਾਹਿਬ ਵੱਲੋਂ ਹੁਕਮ ਆਣਗੇ ਟੂ ਪ੍ਰੋਵਾਈਡ ਪੁਲਿਸ ਪ੍ਰੋਟੈਕਸ਼ਨ, ਉੱਥੇ ਉੱਥੇ ਸਾਡੀ ਪੁਲਿਸ ਜਿਹੜੀ ਹੈ ਪਹੁੰਚੂਗੀ। ਇੱਥੇ ਰਿਗਾਰਡਿੰਗ ਐਨਡੀਪੀਐਸ ਦਾ ਪੁਰਾਣਾ ਪਰਚਾ ਸੀਗਾ, ਇਹਦੇ ਮੱਦੇਨਜ਼ਰ ਰੱਖਦੇ ਹੋਏ ਡੀਐਸਪੀ ਸਾਹਿਬ ਖੁਦ ਤੇ ਮੈਨੂੰ ਡਾਇਰੈਕਸ਼ਨ ਦਿੱਤੀ ਗਈ ਹੈ ਕਿ ਇਹਦੇ ਤੇ ਬੰਦਾ ਜਿਹੜਾ ਕ੍ਰਿਮੀਨਲ ਮਾਈਂਡ ਦਾ ਹੈਗਾ, ਇਹਦੇ ਤੇ ਪੁਰਾਣੇ ਪਰਚੇ ਵੀ ਦਰਜ ਨੇ, ਤਾਂ ਕਰਕੇ ਅਸੀਂ ਐਕਸਟਰਾ ਪ੍ਰੋਟੈਕਸ਼ਨ, ਐਕਸਟਰਾ ਜਿਹੜੀ ਮਤਲਬ ਕਿ ਫੋਰਸ ਹੈਗੀ ਹੈ, ਉਹ ਡਿਪਲੋਇਮੈਂਟ ਕੀਤੀ ਹੈ। ਅੱਜ ਥਾਣਾ ਦਾਖਾ ਦੇ ਏਰੀਏ ਦੇ ਵਿੱਚ ਵਾਰਡ ਨੰਬਰ 9 ਦੇ ਵਿੱਚ ਅਸੀਂ ਇੱਕ ਈਓ ਸਾਹਿਬ ਵੱਲੋਂ, ਈਓ ਨਗਰ ਕੌਂਸਲ ਦਾਖਾ ਵੱਲੋਂ ਜਿਹੜੀ ਇੱਕ ਕੰਪਲੇਂਟ ਸੀਗੀ, ਉਹਦੇ ਰਿਗਾਰਡਿੰਗ ਆਏ ਹਾਂ, ਜਿਹਦੇ ਵਿੱਚ ਇਹਨਾਂ ਨੇ ਵਾਰਡ ਨੰਬਰ 9 ਦੇ ਵਿੱਚ ਇੱਕ ਘਰ ਸੀਗਾ, ਉਹਦੇ 'ਚ ਇਲੀਗਲੀ ਕੰਸਟਰਕਟਡ ਸੀਗਾ, ਵਿਦਆਊਟ ਐਨੀ ਪ੍ਰੋਪਰ ਨਕਸ਼ਾ ਸੀਗਾ, ਤੇ ਉਹਨਾਂ ਨੇ after following the due procedure of law ਜਿਹੜਾ ਇਹਨਾਂ ਨੇ ਨੋਟਿਸਸ ਸੈਂਡ ਕੀਤੇ, ਜਿਹੜਾ ਇਹਨਾਂ ਦੇ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਗਿਆ, ਜਿਹਦੇ ਕਰਕੇ ਅੱਜ ਡੀਸੀ ਸਾਹਿਬ ਦੇ ਹੁਕਮਾਂ ਰਾਹੀਂ, ਪੁਲਿਸ ਪ੍ਰੋਟੈਕਸ਼ਨ ਰਾਹੀਂ ਅਸੀਂ ਇੱਥੇ ਆਏ ਹਾਂ। ਐਂਡ ਨਾਲ ਹੀ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਇੱਥੇ ਜਿਹੜੀ ਐਨਕਰੋਚਮੈਂਟ ਹੈਗੀ ਹੈ, ਉਹਦੇ ਵਿੱਚ ਜਿਹੜਾ ਇਸ ਮੁੰਡਾ ਸੀਗਾ, ਇਹਦੇ ਵਿੱਚ ਰਾਹੁਲ ਉਰਫ ਘੋਗਾ ਹੈਗਾ, ਇਹਦੇ ਤੇ ਪੁਰਾਣੇ ਐਨਡੀਪੀਐਸ ਦੇ ਪਰਚੇ ਵੀ ਹੈਗੇ ਨੇ। ਤੇ ਅੱਜ ਜਿਹੜੀ ਐਨਕਰੋਚਮੈਂਟ ਇਹ ਡਰਾਈਵ ਹੈਗੀ ਹੈ, ਇਹ ਸਮੇਤ DSP sub division Dakha, SHO Dakha, EO ਸਾਹਿਬ ਤੇ ਆਪਣੇ ਡਿਊਟੀ ਮੈਜਿਸਟ੍ਰੇਟ ਨਾਇਬ ਤਹਿਸੀਲਦਾਰ ਨੇ, ਉਹਨਾਂ ਦੇ ਨਾਲ ਅਸੀਂ ਮਿਲ ਕੇ ਇੱਥੇ ਆਏ ਹਾਂ।
ਸਰ, ਇਸੇ ਘਰ ਤੇ ਕਾਰਵਾਈ ਹੋਏਗੀ ਜਾਂ ਬਾਕੀ ਕੰਟੀਨਿਊ ਚੱਲੇਗੀ, ਹੋਰਾਂ ਦੀ ਵੀ ਇਸ ਤਰ੍ਹਾਂ ਕਾਰਵਾਈ ਹੋਵੇਗੀ?
ਰਿਗਾਰਡਿੰਗ ਇਲੀਗਲ ਐਨਕਰੋਚਮੈਂਟ, ਇਹ ਤਾਂ ਦੇਖੋ ਜੀ ਨਗਰ ਕੌਂਸਲ ਦਾ ਪਰਵਿਊ ਹੈ, ਤੇ ਜਿੱਥੇ ਜਿੱਥੇ ਸਾਨੂੰ ਡੀਸੀ ਸਾਹਿਬ ਵੱਲੋਂ ਹੁਕਮ ਆਣਗੇ ਟੂ ਪ੍ਰੋਵਾਈਡ ਪੁਲਿਸ ਪ੍ਰੋਟੈਕਸ਼ਨ, ਉੱਥੇ ਉੱਥੇ ਸਾਡੀ ਪੁਲਿਸ ਜਿਹੜੀ ਹੈ ਪਹੁੰਚੂਗੀ। ਇੱਥੇ ਰਿਗਾਰਡਿੰਗ ਐਨਡੀਪੀਐਸ ਦਾ ਪੁਰਾਣਾ ਪਰਚਾ ਸੀਗਾ, ਇਹਦੇ ਮੱਦੇਨਜ਼ਰ ਰੱਖਦੇ ਹੋਏ ਡੀਐਸਪੀ ਸਾਹਿਬ ਖੁਦ ਤੇ ਮੈਨੂੰ ਡਾਇਰੈਕਸ਼ਨ ਦਿੱਤੀ ਗਈ ਹੈ ਕਿ ਇਹਦੇ ਤੇ ਬੰਦਾ ਜਿਹੜਾ ਕ੍ਰਿਮੀਨਲ ਮਾਈਂਡ ਦਾ ਹੈਗਾ, ਇਹਦੇ ਤੇ ਪੁਰਾਣੇ ਪਰਚੇ ਵੀ ਦਰਜ ਨੇ, ਤਾਂ ਕਰਕੇ ਅਸੀਂ ਐਕਸਟਰਾ ਪ੍ਰੋਟੈਕਸ਼ਨ, ਐਕਸਟਰਾ ਜਿਹੜੀ ਮਤਲਬ ਕਿ ਫੋਰਸ ਹੈਗੀ ਹੈ, ਉਹ ਡਿਪਲੋਇਮੈਂਟ ਕੀਤੀ।